ਤਾਂ ਖੰਨਾ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਕਿ ਇੱਕ ਮਰੇ ਹੋਏ ਕੁੱਤੇ ਦੀ ਲਾਸ਼ ਨੂੰ ਗੱਡੀ ਦੇ ਵੱਲੋਂ ਘਸੀਟਣ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਦੱਸਦੀਏ ਕਿ ਇਸ ਘਟਨਾ ਨੇ ਪੂਰੇ ਇਲਾਕੇ ਦੇ ਵਿੱਚ ਵਿਵਾਦ ਪੈਦਾ ਕਰ ਦਿੱਤਾ ਹੈ। ਹਾਲਾਂਕਿ ਇਹ ਹਾਲੇ ਤੱਕ ਸਪਸ਼ਟ ਨਹੀਂ ਹੋ ਸਕਿਆ ਹੈ ਕਿ ਕੁੱਤਾ ਪਹਿਲਾਂ ਹੀ ਮਰ ਚੁੱਕਾ ਸੀ ਜਾਂ ਘਸੀਟਣ ਦੇ ਕਾਰਨ ਉਸ ਨੂੰ ਮਾਰਿਆ ਗਿਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਦੀਏ ਕਿ ਵੀਡੀਓ ਬਣਾਉਣ ਵਾਲੇ ਸ਼ਖਸ ਨੇ ਦੱਸਿਆ ਹੈ ਕਿ ਉਹ ਖੰਨਾ ਤੋਂ ਨਾਭਾ ਦੇ ਲਈ ਰਵਾਨਾ ਹੋਇਆ ਸੀ। ਰਸਤੇ ਦੇ ਵਿੱਚ ਉਸਨੇ ਮਲੇਰਕੋਟਲਾ ਰੋਡ ਦੇ ਉੱਤੇ ਦੋ ਬਜ਼ੁਰਗਾਂ ਨੂੰ ਆਪਣੀ ਗੱਡੀ ਦੇ ਨਾਲ ਬੰਨੇ ਹੋਏ ਇੱਕ ਕੁੱਤੇ ਨੂੰ ਘਸੀਟਦੇ ਦੇਖਿਆ ਤਾਂ ਉਹਨਾਂ ਦੇ ਵੱਲੋਂ ਕਾਰ ਸਵਾਰਾਂ ਨੂੰ ਰੋਕਿਆ ਗਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਇਸ ਸੰਬੰਧ ਦੇ ਵਿੱਚ ਉਹ ਉਸ ਨੂੰ ਹੀ ਧਮਕੀਆਂ ਦੇਣ ਲੱਗ ਪਏ। ਤਾਂ ਦੱਸਦੀਏ ਕਿ ਨੌਜਵਾਨ ਦੇ ਵੱਲੋਂ ਵੈਲਫੇਅਰ ਸੁਸਾਇਟੀ ਦੇ ਨਾਲ ਸੰਪਰਕ ਕੀਤਾ ਗਿਆ। ਸੁਸਾਇਟੀ ਦੇ ਮੁਖੀ ਦੇ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ।
ਮਤਲਬ ਕਿ ਕੰਪਲੇਂਟ ਮਿਲੀ ਸੀਗੀ ਵੀ ਇੱਦਾਂ ਦਾ ਕਰਕੇ ਬਲੈਕ ਰੰਗ ਦਾ ਡੌਗ ਕੋਈ ਗੱਡੀ ਵਗੈਰਾ ਨਾਲ ਲੈ ਕੇ ਖਿੱਚੀ ਜਾ ਰਿਹਾ। ਉਹ ਜਿਹੜਾ ਇੱਥੇ ਜਗ੍ਹਾ ਪਿਆ ਮਿਲਿਆ ਵਾ, ਜਿਹੜਾ ਵਕੂਆ ਥਾਣਾ ਸਦਰ ਦਾ ਵਾ। ਬਾਕੀ ਅਗਰ ਕਾਰਵਾਈ ਥਾਣਾ ਸਦਰ ਵਾਲੇ ਅਮਲ 'ਚ ਲਿਆਉਣਗੇ।